ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਤੇ ਮੈਂ ਤੁਹਾਡਾ ਦੋਸਤ ਰਾਜਵਿੰਦਰ ਸਿੰਘ ਰੰਗੀਲਾ, RANGILA RECORD YouTube Facebook channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਖੜੇ ਹਾਂ ਜੀ ਖੇਡ ਗਰਾਊਂਡ ਦੇ ਵਿੱਚ, ਜਿੱਥੇ ਬਾਕਸਿੰਗ ਦੇ ਅਹ, ਖਿਡਾਰਨਾਂ ਸਾਡੇ ਨਾਲ ਛੋਟੀਆਂ ਛੋਟੀਆਂ ਬੱਚੀਆਂ ਨੇ, ਬਾਕਸਿੰਗ ਖੇਡਦੀਆਂ ਨੇ ਔਰ ਬਾਕਸਿੰਗ ਦੇ ਅਹ, ਵਿੱਚ ਕਿੰਨੇ ਅਹ, ਇਹਨਾਂ ਨੇ ਜਿਹੜੇ ਤਜਰਬੇ ਹਾਸਲ ਕੀਤੇ ਆ, ਉਸ ਸੰਬੰਧੀ ਗੱਲਬਾਤ ਕਰਾਂਗੇ। ਕੀ ਨਾਮ ਬੱਚੇ?
ਜੀ, ਮੇਰਾ ਨਾਮ ਖੁਸ਼ੀ ਹੈ।
ਅਹ, ਖੁਸ਼ੀ, ਬਾਕਸਿੰਗ ਹੀ ਕਿਉਂ ਚੁਣੀ?
ਜੀ, ਮੈਨੂੰ ਬਾਕਸਿੰਗ ਬਹੁਤ ਅੱਛੀ ਲੱਗਦੀ ਹੈ।
ਅੱਛਾ, ਇਹ ਇਹ ਤੋਂ ਪਹਿਲਾਂ ਅਹ, ਜਾਣੀ ਕਿ ਘਰ ਦੇ ਵਿੱਚ ਕੋਈ ਮੈਂਬਰ ਬਾਕਸਿੰਗ ਖੇਡਦਾ ਸੀ ਜਾਂ?
ਜੀ ਨਹੀਂ ਜੀ।
ਅੱਛਾ, ਦੇਖਦੇ ਸੀ ਇਕੱਲੇ?
ਹਾਂਜੀ ਜੀ, ਸਕੂਲ 'ਚ ਦੇਖਦੀ ਜੀ, ਸਾਨੂੰ ਸ਼ੌਕ ਪੈ ਗਿਆ।
ਉਹ ਅੱਛਾ, ਅਹ, ਸਕੂਲ ਦੇ ਅਧਿਆਪਕਾਂ ਦਾ ਅਹ, ਹੱਲਾਸ਼ੇਰੀ ਫਿਰ ਪੂਰੀ ਸੀਗੀ?
ਹਾਂਜੀ, ਜੋ ਕਹਿੰਦੇ ਖੇਡਾਂ 'ਚ ਲੱਗਿਆ ਕਰੋ ਤਾਂ ਤੁਹਾਡੀ ਮਤਲਬ ਕਿ ਐਕਸਰਸਾਈਜ਼, ਮਤਲਬ ਕਿ ਸ- ਤੁਸੀਂ ਫਿੱਟ ਰਹੋਗੇ।
ਅੱਛਾ, ਫਿੱਟ ਰਹਿਣ ਲਈ ਔਰ ਪੂਰਾ ਫੁਰਤੀਲੇ ਰਹਿਣ ਲਈ, ਮਜ਼ਬੂਤ ਰਹਿਣ ਲਈ ਇਹ ਗੇਮ ਚੁਣੀ। ਹਾਂ ਬੱਚੇ, ਕੀ ਨਾਮ ਹੈ?
ਪੂਜਾ ਜੀ।
ਪੂਜਾ, ਬਾਕਸਿੰਗ ਨਾਲ ਕਦੋਂ ਤੋਂ ਜੁੜੇ ਹੋ?
ਅਸੀਂ ਜੀ ਸਿਕਸਥ ਕਲਾਸ ਤੋਂ।
ਸਿਕਸਥ ਕਲਾਸ ਤੋਂ ਜੁੜੇ ਹੋ ਤੇ ਅਹ, ਹੁਣ ਤੀਕ ਅਹ, ਕਿੰਨੇ ਕੁ ਟੂਰਨਾਮੈਂਟ ਖੇਡੇ ਆ?
ਹਾਂਜੀ ਜੀ, ਸਿਕਸਥ ਕਲਾਸ ਤੋਂ ਲੈ ਕੇ ਜੀ ਨਾਈਨਥ ਨਾਈਨਥ ਕਲਾਸ ਤੱਕ ਟੂਰਨਾਮੈਂਟ ਖੇਡਦੀ ਰਹੀ ਹਾਂ ਜੀ ਮੈਂ।
ਨਾਈਨਥ ਤੱਕ ਖੇਡੇ ਹੋ ਔਰ ਜ਼ਿਲ੍ਹਾ ਪੱਧਰ ਗਏ ਹੋ?
ਹਾਂਜੀ। ਗਏ ਹਾਂ ਜੀ। ਹਾਂਜੀ, ਰਿੰਗ 'ਚ ਖੇਡੇ ਹਾਂ ਜੀ।
ਜਿੱਤੇ? ਅੱਛਾ, ਕੀ ਨਾਮ ਬੱਚੇ?
ਜੀ, ਖੁਸ਼ਬੂ।
ਖੁਸ਼ਬੂ।
ਹਾਂਜੀ।
ਖੁਸ਼ਬੂ, ਬਾਕਸਿੰਗ ਦੇ ਵਿੱਚ ਇਹਨਾਂ ਕੁੜੀਆਂ ਤੋਂ ਤਗੜੀ ਹੈ?
ਹਾਂਜੀ।
ਚੱਕਦੇ ਨਹੀਂ ਫੱਟੇ?
ਹਾਂਜੀ।
ਅੱਛਾ, ਦੇਖਾਂਗੇ ਆਪਾਂ।
ਹਾਂਜੀ।
ਜੀ, ਇਹ ਮੇਰੇ ਬਰਾਬਰ ਦੀ ਹੈ ਜੀ।
ਠੀਕ ਹੈ ਜੀ।
ਅੱਛਾ ਅੱਛਾ ਖੁਸ਼ਬੂ,
ਜੀ, ਇਹ ਮੇਰੀ ਸਿਸਟਰ ਹੈ ਜੀ, ਮੇਰੇ ਨਾਲ ਇਹ ਵੀ ਲੱਗਿਆ। ਪਹਿਲਾਂ ਮੈਂ ਲੱਗੀ ਸੀ, ਫਿਰ ਮੈਨੂੰ ਦੇਖ ਕੇ ਇਹ ਵੀ ਲੱਗ ਗਈ।
ਇਹ ਵੀ ਲੱਗੇ। ਚਲੋ ਅੱਛਾ, ਪਰਿਵਾਰ ਦੇ ਵਿੱਚ ਅਹ, ਪਰਿਵਾਰ ਦੀ ਹੱਲਾਸ਼ੇਰੀ ਮਿਲਦੀ ਹੈ?
ਹਾਂਜੀ।
ਮੰਮੀ ਪਾਪਾ ਕਹਿੰਦੇ ਸ਼ਾਬਾਸ਼ ਏ ਭਾਈ ਤੂੰ ਕੁੜੀਏ ਜਿੱਤ ਕੇ ਆਈ?
ਹਾਂਜੀ। ਹਾਂਜੀ।
ਟੀਚਰ ਟੀਚਰ ਕਿਹੜੇ ਟੀਚਰ ਮੋਟੀਵੇਟ ਕਰਦੇ ਆ ਗੇਮਾਂ ਲਈ?
ਹਾਂਜੀ, ਸਾਰੇ ਕਹਿੰਦੇ ਆ। ਜੀ, ਸਾਰੇ ਟੀਚਰ ਕਹਿੰਦੇ ਆ ਕਿ ਤੁਸੀਂ ਜਾਇਆ ਕਰੋ, ਖੇਡਿਆ ਕਰੋ। ਸਾਰੇ ਟੀਚਰ ਹੀ ਸਾਨੂੰ ਇਹ ਮੋਟੀਵੇਸ਼ਨ ਦਿੰਦੇ ਹੈਗੇ ਆ।
ਨਾਮ ਰੋਸ਼ਨ ਕਰੋ।
ਅੱਛਾ, ਪੜ੍ਹਾਈ ਦੇ ਨਾਲ ਨਾਲ ਖੇਡਾਂ ਲਈ ਸਮਾਂ ਨਿਕਲ ਜਾਂਦਾ ਫਿਰ?
ਹਾਂਜੀ,
ਹਾਂਜੀ, ਫ੍ਰੀ ਜਿਹੜੇ ਪੀਰੀਅਡ ਫ੍ਰੀ ਹੁੰਦੇ ਆ ਜਾਂ ਫਿਰ ਅ, ਹਾਂ, ਉਹਨਾਂ ਦੀ ਅਸੀਂ ਤਿਆਰੀ ਕਰ ਲੈਂਦੇ ਹੈਗੇ ਆ ਜਾਂ ਫਿਰ ਘਰੇ ਤਿਆਰੀ ਕਰਦੇ ਹੈਗੇ ਆ
ਉਹਨਾਂ ਦੀ ਅਸੀਂ ਤਿਆਰੀ ਕਰਦੇ ਹਾਂ।
ਅ, ਘਰੇ ਕਿੱਟ ਹੈਗੀ ਹੈ?
ਘਰੇ। ਨਹੀਂ ਜੀ, ਘਰੇ ਐ ਨੀਚੇ ਪੰਚ ਮਾਰਦੇ ਹੈਗੇ ਆ, ਕੰਧਾਂ ਤੇ ਪੰਚ ਮਾਰਦੇ ਆ, ਹੱਥ ਤੇ ਬੰਨ ਲੈਂਦੇ ਹੈਗੇ ਆ, ਅ, ਚੁੰਨੀਆਂ ਬੰਨ ਕੇ ਉਸ ਤੋਂ ਬਾਅਦ ਮਾਰਦੇ ਆ।
ਅੱਛਾ ਜੀ।
ਕੰਧ ਤੇ ਪ੍ਰੈਕਟਿਸ ਕਰਦੇ।
ਕੀ ਨਾਮ ਬੱਚੇ?
ਸਿਮਰ।
ਸਿਮਾ, ਬਾਕਸਿੰਗ ਗੇਮ ਦੇ ਵਿੱਚ ਕਿੰਨਾ ਕੁ ਟਾਈਮ ਰੋਜ਼ਾਨਾ ਐਕਸਰਸਾਈਜ਼ ਜਿਹੜੀ ਪ੍ਰੈਕਟਿਸ ਹੁੰਦੀ ਹੈ?
ਸਰ, ਦੋ ਘੰਟੇ।
ਇਹ ਦੋ ਘੰਟੇ ਲਾਉਣੇ ਹੋ, ਪੂਰਾ ਫਿੱਟ ਰੱਖਿਆ ਹੋਇਆ ਸਰੀਰ ਨੂੰ?
Yes sir.
ਅੱਛਾ, ਗੇਮ ਦੇ ਇਸ ਗੇਮ ਦੇ ਵਿੱਚ ਐਨਰਜੀ ਬਹੁਤ ਲੱਗਦੀ ਹੈ, ਜ਼ੋਰ ਬਹੁਤ ਲ- ਚਾਹੀਦਾ ਹੈ।
Yes sir.
ਤੇ ਡਾਈਟ ਦਾ ਡਾਈਟ ਪਲਾਨ ਵੀ ਕੋਈ ਬਣਾਇਆ ਹੋਇਆ?
Yes sir.
ਕੀ ਖਾਂਦੇ ਹੋ?
ਸਰ ਜੀ, ਅਜੇ ਅਸੀਂ ਹੈਲਥ ਫੂਡ ਖਾਂਦੇ ਹਾਂ, ਮਤਲਬ ਕਿ ਜਿਹੜਾ ਫਾਸਟ ਫੂਡ ਉਹ ਨਹੀਂ ਖਾਂਦੇ। ਖੀਰਾ ਹੋ ਗਿਆ, ਕੋਈ ਸਬਜ਼ੀ ਵਗੈਰਾ ਹੋ ਗਈਆਂ, ਹਰੀਆਂ ਸਬਜ਼ੀਆਂ ਹੋ ਗਈਆਂ, ਜਿੰਨਾ ਤੋਂ ਵਿਟਾਮਿਨ ਮਿਲਦਾ ਉਹ ਖਾਂਦੇ ਹਾਂ।
ਅੱਛਾ, ਅਹ ਉਹ ਉਹ ਇੱਕ ਚਾਰਟ ਬਣਿਆ ਹੋਇਆ ਤੁਹਾਡਾ, ਰੋਜ਼ਾਨਾ ਇੰਨੇ ਗ੍ਰਾਮ ਇਹ ਚੀਜ਼ ਖਾਣੀ ਹੈ, ਇੰਨੇ ਗ੍ਰਾਮ ਇਹ ਚੀਜ਼ ਖਾਣੀ ਹੈ ਔਰ ਨਾਲ ਪ੍ਰੈਕਟਿਸ ਵੀ ਜ਼ਰੂਰੀ ਹੈ।
ਦੁੱਧ ਪੀਂਦੇ ਹਾਂ।
ਕੀ ਨਾਮ ਬੱਚੇ?
ਸਰ, ਪੂਜਾ ਰਾਣੀ।
ਪੂਜਾ, ਗੇਮ ਦੀ ਗੱਲ ਕਰੀਏ, ਗੇਮਾਂ ਬਹੁਤ ਸੀਗੀਆਂ ਕੁੜੀਆਂ ਵਾਸਤੇ ਬਹੁਤ, ਖੋ ਖੋ ਤੋਂ ਲੈ ਕੇ ਆਪਾਂ ਜੇ ਗੱਲ ਕਰੀਏ ਤੇ ਬਾਕਸਿੰਗ ਕਰਨੀ ਕਿੱਧਰ ਧਿਆਨ ਵਗ ਗਿਆ?
ਸਰ, ਮੇਰਾ ਟੈਲੈਂਟ ਆ ਬਾਕਸਿੰਗ 'ਚ।
ਆਹ ਟੈਲੈਂਟ ਹੈ।
ਹਾਂਜੀ।
ਇਹ ਕਿੰਨਾ ਟਾਈਮ ਡੇਲੀ?
ਮੈਂ ਲਾਸਟ ਥ੍ਰੀ ਪੀਰੀਅਡ ਖੇਲਦੀ ਹਾਂ।
ਨਾਲ ਕੌਣ ਹੁੰਦੇ ਆ ਕੋਚ?
ਕੋਚ ਸਤਵੀਰ ਸਰ।
ਆ ਸਤਵੀਰ ਸਰ।
ਹਾਂਜੀ।
ਪੂਰੀ ਟ੍ਰੇਨਿੰਗ ਦਿੰਦੇ ਆ ਪੂਰੀ?
ਹਾਂਜੀ, ਵਧੀਆ ਪੂਰੀ।
ਅਹ ਕਈ ਵਾਰੀ ਕੋਈ ਗਲਤ ਪੰਚ ਵੱਜ ਜੇ, ਐ ਹੋ ਜੇ?
ਸਰ, ਸਾਨੂੰ ਦੱਸਦੇ ਆ ਪੰਚ ਕਿਵੇਂ ਮਾਰਨਾ, ਗਲਤ ਨਹੀਂ ਮਾਰਨਾ, ਸਹੀ ਸਟ੍ਰੇਟ ਲੈ ਕੇ ਜਾਣਾ ਪੰਚ।
ਕਿਉਂਕਿ ਗੇਮ ਹੈ ਇਹ, ਇਹਦੇ ਚ ਆਪਾਂ ਅਹ, ਇੱਕ ਅਹ, ਜਿਹੜੀ ਹੈਗੀ ਹੈ ਅਹ, ਭਾਈਚਾਰਕ ਸਾਂਝ ਵੀ ਬਣਾ ਕੇ ਰੱਖਣੀ ਹੈ। ਕੋਈ ਵੀ ਟੀਮ ਹੈ, ਉਹਦੇ ਨਾਲ ਜਦੋਂ ਆਪਾਂ ਖੇਡਦੇ ਆ, ਉਹਦੇ ਨਾਲ ਆਪਾਂ ਕੋਈ ਗਲਤ ਪੰਚ ਮਾਰਾਂਗੇ ਤਾਂ ਉਹ ਗੇਮ ਦੇ ਉਲਟ ਹੈ, ਹਨਾ?
ਹਾਂਜੀ।
ਇਹ ਚੀਜ਼ ਦਾ ਪਹਿਲਾ ਸਟੈਪ ਹੁੰਦਾ ਹੈਗਾ ਕਿ ਤੁਸੀਂ ਜਿਹੜੀ ਪਿਆਰ ਦੀ ਭਾਵਨਾ ਰੱਖਣੀ ਹੈ, ਦੁਸ਼ਮਣੀ ਵਾਲੀ ਭਾਵਨਾ ਨਹੀਂ ਰੱਖਣੀ ਗੇਮ ਦੇ ਵਿੱਚ। ਜਿੱਤ ਹਾਰ ਬਣੀ ਹੁੰਦੀ ਹੈ, ਹਨਾ? ਸਾਰੇ ਬੱਚਿਆਂ ਨੂੰ ਪਤਾ ਹੈ ਨਾ ਜਿੱਤ ਹਾਰ ਦਾ ਇਹ। ਤੇ ਅਹ, ਜ਼ਰੂਰੀ ਨਹੀਂ ਕਿ ਅਹ, ਜਿੱਤ ਕੇ ਹੀ ਇਹ ਸਾਰਾ ਕੁਝ ਹੈ, ਹਾਰ ਕੇ ਵੀ ਬਹੁਤ ਕੁਝ ਸਿੱਖਣ ਨੂੰ ਮਿਲਦਾ। ਅਹ, ਇਸ ਗੇਮ ਦੇ ਵਿੱਚ ਅਹ, ਸਕੂਲ ਦਾ ਕਿੰਨਾ ਕੁ ਯੋਗਦਾਨ ਰਿਹਾ?
ਬਹੁਤ ਸਾਰਾ, ਬਹੁਤ ਸਾਰਾ।
ਸਰ, ਬਹੁਤ ਸਾਰਾ ਦਿੰਦੇ ਆ ਮੈਮ, ਹੈੱਡ ਮੈਮ ਵੀ ਬਹੁਤ ਸਪੋਰਟ ਕਰਦੇ ਆ ਸਾਨੂੰ।
ਅੱਛਾ, ਜੇ ਮੰਨ ਲਓ ਅਹ, ਸਕੂਲ ਦੇ ਵਿੱਚ ਇਹ ਪ੍ਰਬੰਧ ਨਾ ਮਿਲਦੇ ਹੁੰਦੇ, ਕੀ ਅੱਜ ਤੁਸੀਂ ਬਾਕਸਿੰਗ ਵਾਲੇ ਪਾਸੇ ਹੁੰਦੇ?
No sir.
ਇਸ ਕਰਕੇ ਬਹੁਤੀਆਂ ਕੁੜੀਆਂ ਜਿਹੜੀਆਂ ਅਹ, ਮੇਰੇ ਖਿਆਲ ਇਹ ਗੇਮ ਤੋਂ ਪਿਛਾਂਹ ਹਟ ਗਈਆਂ ਹੋਣਗੀਆਂ।
ਹਾਂਜੀ।
Yes sir.
ਉਹਨਾਂ ਹ- ਹੌਸਲਾ ਹੀ ਨਹੀਂ ਪਿਆ ਹੋਣਾ।
ਹਾਂਜੀ।
Yes sir.
ਤੇ ਤੁਸੀਂ ਹੌਸਲਾ ਕੀਤਾ, ਬਹੁਤ ਵਧੀਆ। ਤੁਸੀਂ ਇੱਕ ਅਹ, ਪੂਰੇ ਜੋਸ਼ ਨਾਲ ਇਹ ਗੇਮ ਖੇਡਦੇ ਹੋ ਔਰ ਸਮਾਜ ਦੇ ਵਿੱਚ ਵੀ ਮੇਰਾ ਖਿਆਲ ਤੁਸੀਂ ਅਹ, ਜਿਹੜੇ ਮਾੜੇ ਅਨਸਰ ਆ ਉਹਨਾਂ ਨਾਲ ਵੀ ਟੱਕਰ ਲੈਣ ਦੇ ਕਾਬਲ ਬਣ ਚੁੱਕੇ ਹੋ।
Yes sir.
ਇਹ ਇਹੋ ਜਿਹੇ ਜਿਹੜੇ ਅਹ, ਗੇਮਾਂ ਹੈ, ਇਹੋ ਜਿਹੇ ਟੈਲੈਂਟ ਇਹ ਬੱਚਿਆਂ ਦੇ ਵਿੱਚ, ਲੜਕੀਆਂ ਦੇ ਵਿੱਚ ਖਾਸ ਕਰਕੇ ਹੋਣੇ ਚਾਹੀਦੇ ਆ, ਹਨਾ?
Yes sir.
ਅੱਜ ਦੇ ਬੱਚੇ ਵਿੱਚ ਹੁਣ ਬਹੁਤ ਲੜਕੀਆਂ ਵੀ ਹੈ ਨਸ਼ਿਆਂ ਵੱਲ ਪਹੁੰਚ ਗਏ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ। ਸਰ ਜੀ, ਨਸ਼ਾ ਤਾਂ ਕਰਨਾ ਨਹੀਂ ਚਾਹੀਦਾ ਜੀ, ਉਹ ਆਪਣੀ ਜ਼ਿੰਦਗੀ ਨੂੰ ਬਰਬਾਦ ਕਰ ਦਿੰਦਾ, ਘਰਾਂ ਨੂੰ ਉਜਾੜ ਦਿੰਦਾ ਹੈਗਾ ਜੀ।
ਜੀ।
ਅਹ ਬਹੁਤੇ ਅਹ, ਨਹੀਂ ਤਾਂ ਥੋੜੇ ਬਹੁਤ ਵਿੱਚ ਖਿਡਾਰੀ ਵੀ ਹੈ ਜਿਹੜੇ ਉਹ ਨਸ਼ੇ ਕਰਕੇ ਗੇਮ ਖੇਡਦੇ ਹਨ।
ਹਾਂਜੀ ਜੀ, ਕਈ ਖਿਡਾਰੀ ਹੁੰਦੇ ਨੇ ਵੀ ਜਿਨ੍ਹਾਂ ਨੂੰ ਮਤਲਬ ਕਿ ਹੌਸਲਾ ਨਹੀਂ ਹੁੰਦਾ ਤੇ ਉਹ ਨਸ਼ਾ ਲੈਂਦੇ ਆ ਵੀ ਬਾਕਸਿੰਗ ਖੇਡਣ ਵਾਸਤੇ, ਕਈ ਗੇਮਾਂ ਖੇਡਣ ਵਾਸਤੇ, ਉਸ ਤਾਈਂ ਉਹ ਨਸ਼ਾ ਲੈਂਦੇ।
ਹੋਰ ਕੀ ਕਹਿਣਾ ਚਾਹੋਗੇ, ਕੀ ਮੈਸੇਜ ਦੇਣਾ ਚਾਹੋਗੇ ਅੱਜ ਦੇ ਇਹ- ਇਸ ਚੈਨਲ ਦੇ ਥਰੂ ਜਿਹੜੇ ਬੱਚੇ ਗੇਮਾਂ ਵੱਲ ਨਹੀਂ ਆ ਰਹੇ ਉਹਨਾਂ ਨੂੰ, ਜਿਹੜੇ ਮੋਬਾਈਲ ਗੇਮਾਂ ਖੇਡਦੇ ਆ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਕਿ ਮੋਬਾਈਲ ਗੇਮਾਂ ਛੱਡੋ, ਸਕੂਲ ਦੇ ਗੇਮਾਂ ਨੂੰ ਉਹ ਕਰੋ, ਸਪੋਰਟ ਕਰੋ ਜ਼ਿਆਦਾ ਤੇ ਹੌਸਲਾ ਬਣਾ ਕੇ ਪ੍ਰੈਕਟਿਸ ਕਰੋ।
ਪੰਜਾਬ ਸਰਕਾਰ ਦੁਆਰਾ ਇਹ ਗੇਮਾਂ ਚਲਾਈਆਂ ਜਾ ਰਹੀਆਂ, ਇਹ ਕਿੰਨਾ ਕੁ ਵਧੀਆ ਲੱਗਿਆ, ਕੀ ਕਹਿਣਾ ਚਾਹੁੰਦੇ ਹੋ ਪੰਜਾਬ ਸਰਕਾਰ ਦਾ ਤੁਹਾਨੂੰ?
ਜੀ, ਬਹੁਤ ਵਧੀਆ ਸਰਕਾਰ ਆ।
ਜੀ, ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ ਉਹਨਾਂ ਦਾ ਵੀ ਸਾਨੂੰ ਉਹਨਾਂ ਨੇ ਸਾਡੇ ਵਾਸਤੇ ਇੰਨਾ ਸਾਰਾ ਕੀਤਾ।
ਹਾਂਜੀ।
ਸੋ ਦੋਸਤੋ, ਇਹ ਹਨ ਸਰਕਾਰੀ ਕੰਨਿਆ ਹਾਈ ਸਮਾਰਟ ਸਕੂਲ ਭੁੱਚੋ ਮੰਡੀ ਦੀਆਂ ਲੜਕੀਆਂ, ਜਿਹੜੀਆਂ ਕਿ ਹ- ਗੇਮਾਂ ਦੇ ਵਿੱਚ ਵੀ, ਪੜ੍ਹਾਈ ਦੇ ਵਿੱਚ ਵੀ ਬਹੁਤ ਵੱਡੀਆਂ ਵੱਡੀਆਂ ਮੱਲਾਂ ਮਾਰਦੀਆਂ ਨੇ। ਹਰ ਵਾਰ ਕੋਈ ਨਾ ਕੋਈ ਜਿਹੜਾ ਹੈਗਾ ਇਨਾਮ ਪ੍ਰਾਪਤ ਕਰਕੇ ਹੀ ਇਹ ਸਕੂਲ ਵਾਪਸ ਆਉਂਦੀਆਂ ਟੂਰਨਾਮੈਂਟ ਤੋਂ। ਤੇ ਅੱਜ ਇਹਨਾਂ ਨਾਲ ਗੱਲਬਾਤ ਕੀਤੀ, ਹੋਰ ਬੱਚਿਆਂ ਨੂੰ ਵੀ ਇਹਨਾਂ ਨੇ ਹੱਲਾਸ਼ੇਰੀ ਦਿੱਤੀ, ਲੜਕੀਆਂ ਨੂੰ ਦਿੱਤੀ ਹੱਲਾਸ਼ੇਰੀ ਕਿ ਇਹ ਗੇਮਾਂ ਜ਼ਰੂਰ ਖੇਡਣ। ਸੋ ਵੀਡੀਓ ਨੂੰ ਅਹ, ਵੱਧ ਤੋਂ ਵੱਧ ਕਰੋ ਸ਼ੇਅਰ ਤਾਂ ਕਿ ਹੋਰ ਬੱਚਿਆਂ ਤੱਕ ਇਹ ਮੈਸੇਜ ਪਹੁੰਚੇ। ਧੰਨਵਾਦ।